ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਤੁਹਾਡੇ ਦੋਸਤਾਂ ਭਰਾਵਾਂ ਦੇ ਸਾਥ ਨਾਲ, ਸਹਿਯੋਗ ਨਾਲ ਮੁਕਤਸਰ ਸ਼ਹਿਰ ਦੇ ਵਿੱਚ ਅੱਜ ਮਨੁੱਖਤਾ ਦੀ ਸੇਵਾ ਕਰ ਰਹੇ ਹਾਂ। ਸੇਵਾ ਕਰਨ ਦੇ ਵਿੱਚ ਕਈ ਪਰੇਸ਼ਾਨੀਆਂ ਬੜੀਆਂ ਆਉਂਦੀਆਂ, ਕਿਉਂਕਿ ਸ਼ਹਿਰ ਦੇ ਵਿੱਚ ਮਜਬੂਰ ਪਰਿਵਾਰ ਅੱਜ ਬੜੇ ਬੈਠੇ ਆ, ਜਿਨ੍ਹਾਂ ਦੇ ਕੋਲੇ ਇਲਾਜ ਲਈ ਪੈਸੇ ਨਹੀਂ, ਦਵਾਈਆਂ ਜੋਗੇ ਪੈਸੇ ਨਹੀਂ। ਜਿਹੜੇ ਕੰਮ ਵੱਡੀਆਂ ਵੱਡੀਆਂ ਸਰਕਾਰਾਂ ਨੂੰ ਕਰਨੇ ਪੈਂਦੇ ਆ, ਉਹ ਅੱਜ ਐਨਜੀਓ ਕਰ ਰਹੀ ਹੈ। ਅਸੀਂ ਕੌਣ ਆ ਕਰਨ ਵਾਲੇ? ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਵਾਹਿਗੁਰੂ ਦਾ ਆਸ਼ੀਰਵਾਦ ਆ, ਸੱਚੇ ਪਾਤਸ਼ਾਹ ਦਾ, ਤਾਂ ਜਿੰਨੀ ਕੁ ਹੋ ਸਕਦੀ ਹੈ ਅਸੀਂ ਸੇਵਾ ਕਰਦੇ ਰਹਿੰਦੇ ਹਾਂ। ਗੋਨਿਆਣਾ ਰੋਡ ਤੋਂ ਭਰਾ ਚੱਲ ਕੇ ਆਏ ਆ, ਵਿਚਾਰੇ ਦਿਹਾੜੀਦਾਰ ਬੰਦੇ ਆ, ਰੇਤੇ ਬਜਰੀ ਦਾ ਕੰਮ ਕਰਦੇ ਆ, ਗੱਡੀਆਂ ਜਿਹੜੀਆਂ ਬਾਹਰੋਂ ਆਉਂਦੀਆਂ ਉਹ ਗੱਡੀਆਂ ਤੋਂ ਮਾਲ ਲਾਹੁੰਦੇ ਆ। ਤਿੰਨ ਤਿੰਨ ਸੌ ਰੁਪਏ ਦਿਹਾੜੀ ਬੰਦਿਆਂ ਨੂੰ ਮਿਲਦੀ ਹੈ ਗੱਡੀ ਲਾਹੁਣ ਦੀ। ਪਰਿਵਾਰ ਬੜੇ ਮਜਬੂਰ ਪਰਿਵਾਰ ਬੜੇ ਇਹੋ ਜਿਹੇ ਬੈਠੇ ਆ ਜਿਨ੍ਹਾਂ ਕੋਲੇ ਅੱਜ ਸੱਚੀ ਇਲਾਜ ਲਈ ਪੈਸੇ ਨਹੀਂ। ਤੁਸੀਂ ਮੇਰੀਆਂ ਵੀਡੀਓ ਦੇਖਦੇ ਰਹਿੰਦੇ ਹੋ। ਲੋਕ ਅੱਜ ਆਪਦੇ ਘਰੇ ਇਲਾਜ ਤੋਂ ਬਿਨਾਂ ਮਰ ਰਹੇ ਆ, ਉਹਨਾਂ ਕੋਲੇ ਪੈਸੇ ਨਹੀਂ ਹੈ। ਇਹ ਸੱਚੀਆਂ ਗੱਲਾਂ ਔਨ ਸਬੂਤ ਮੈਂ ਕੰਮ ਕਰਦਾ, ਔਨ ਰਿਕਾਰਡ ਮੈਂ ਕੰਮ ਕਰਦਾ। ਜੇ ਮੇਰੇ ਕੋਲ ਸਬੂਤ ਹੁੰਦੇ ਆ ਤਾਂ ਮੈਂ ਫਿਰ ਹੀ ਬੋਲਦਾ, ਵਰਨਾ ਨਹੀਂ ਬੋਲਦਾ। ਸਰਕਾਰੀ ਹਸਪਤਾਲਾਂ ਵਾਲਿਆਂ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ, ਕੋਈ ਬਿਜਲੀ ਫ੍ਰੀ ਨਾ ਦੇਵੇ, ਕੋਈ ਕਣਕ ਫ੍ਰੀ ਨਾ ਦੇਵੇ, ਕੁਛ ਫ੍ਰੀ ਸਾਨੂੰ ਨਹੀਂ ਚਾਹੀਦਾ। ਅੱਜ ਇਹ ਪਰਿਵਾਰ ਮਰ ਰਿਹਾ ਆਪਦੇ ਬੱਚੇ ਦਾ ਇਲਾਜ ਲਈ। ਅੱਜ ਇਹ ਦੋਸਤ ਭਰਾ ਜਿਹੜੇ ਮੁੰਡੇ ਦੇ, ਜਿਹੜਾ ਮੁੰਡਾ ਘਰੇ ਬਿਮਾਰ ਪਿਆ, ਨਿੱਕੇ ਨਿੱਕੇ ਉਹਦੇ ਬੱਚੇ ਐ, ਅਠਾਈ ਉਨੱਤੀ ਸਾਲਾਂ ਦਾ ਮੁੰਡਾ ਹੈ, ਉਹਦੇ ਅੱਜ ਗੁਰਦੇ ਖਰਾਬ ਹੋਏ ਪਏ ਆ। ਡਾਕਟਰ ਕਹਿੰਦਾ ਡਾਇਲਸਿਸ ਕਰਵਾਉਣੇ ਪੈਣਗੇ, ਬਿਨਾਂ ਡਾਇਲਸਿਸ ਤੋਂ ਗੱਡੀ ਨਹੀਂ ਚੱਲਣੀ। ਤੇ ਕਿੰਨੀ ਕੁ ਦੇਰ ਡਾਇਲਸਿਸ ਹੋਣਗੇ? ਛੋਟੇ ਛੋਟੇ ਬੱਚਿਆਂ ਦਾ ਪਿਤਾ ਘਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਮੇਰਾ ਇਲਾਜ ਕਰਵਾ ਦਿਓ, ਮੈਂ ਆਪਦੇ ਬੱਚੇ ਪਾਲਣ ਜੋਗਾ ਹੋ ਜਾਵਾਂ। ਦੋਸਤੋ, ਬੜਾ ਮਨ ਦੁਖਦਾ ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ, ਜਦੋਂ ਇਹੋ ਜਿਹੀਆਂ ਗੱਲਾਂ ਬਾਰੇ ਸੋਚਦੇ ਹਾਂ, ਸਾਡੀਆਂ ਵੀ ਅੱਖਾਂ ਭਰ ਆਉਂਦੀਆਂ। ਸੱਚੇ ਪਾਤਸ਼ਾਹ ਵਾਹਿਗੁਰੂ, ਇੰਨਾ ਨੌਬਤ ਕਿਸੇ ਨੂੰ ਨਾ ਆਉਣ ਦਿਆ ਕਰ ਕਿ ਕੋਈ ਕਿਸੇ ਅੱਗੇ ਜਾ ਕੇ ਐਂ ਕਰੇ। ਤੁਹਾਡੇ ਸਹਾਰੇ, ਤੁਹਾਡੇ ਸਾਥ ਨਾਲ, ਤੁਹਾਡੇ ਸਹਿਯੋਗ ਨਾਲ ਅੱਜ ਮਨੁੱਖਤਾ ਦੀ ਸੇਵਾ ਕਰ ਰਹੇ ਹਾਂ। ਭਰਾ ਬਣ ਕੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਦਾ ਭਲਾ ਹੋਏਗਾ। ਹੋਰ ਵੀਡੀਓ ਆਪਾਂ ਬਹੁਤ ਸ਼ੇਅਰ ਕਰ ਦਿੰਦੇ ਆ। ਇੱਕ ਵੀਡੀਓ ਤੁਸੀਂ ਬੜੀ ਰੱਜ ਕੇ ਸ਼ੇਅਰ ਕੀਤੀ ਸੀ, ਸਾਗਰ ਦੀ ਵਹੁਟੀ ਲੈਂਦੀ ਕਹਿੰਦੀ ਇੰਡੀਕਾ ਸਿਖਾ, ਚਲਾ ਕੇ ਸਿਖਾ, ਸਾਡੇ ਵਰਗਾ ਤਾਂ ਇਹੋ ਜਿਹੇ ਵੀਡੀਓ ਨਹੀਂ ਸ਼ੇਅਰ ਕਰਦਾ। ਉਹ ਸ਼ੇਅਰ ਕੀਤੀਆਂ ਵੀਡੀਓਆਂ, ਇਹ ਪਰਿਵਾਰ ਦੀ ਵੀਡੀਓ ਦੀ ਸ਼ੇਅਰ ਜ਼ਰੂਰ ਕਰਨੀ ਹੈ। ਇਸ ਪਰਿਵਾਰ ਦਾ ਭਲਾ ਹੋ ਜਾਵੇ, ਉਹ ਸਾਡਾ ਭਰਾ ਜਿਹੜਾ ਘਰੇ ਅੱਜ ਪਿਆ ਮੰਜੇ ਤੇ, ਉਹ ਬਚ ਜਾਵੇ। ਕੀ ਲੱਗਦਾ ਤੁਹਾਡਾ ਜੀ?
ਮੇਰਾ ਭਾਂਜਾ ਜੀ।
ਤੁਹਾਡਾ ਭਾਂਜਾ?
ਹਾਂਜੀ।
ਕੀ ਕੰਮ ਕਰਦੇ ਹੋ?
ਤੇ ਲੇਬਰ ਦਾ ਕੰਮ ਕਰਦੇ ਆ ਜੀ।
ਜਿਹੜਾ ਮੁੰਡਾ ਬਿਮਾਰ ਪਿਆ, ਉਹ ਕੀ ਕੰਮ ਕਰਦਾ?
ਉਹ ਵੀ ਲੇਬਰ ਦਾ ਕੰਮ ਕਰਦਾ ਜੀ, ਗੱਡੀਆਂ ਗੁੱਡੀਆਂ ਲਾਉਣੇ ਜੀ, ਰੇਤੇ ਬਜਰੀ ਵਾਲੀਆਂ।
ਰੇਤੇ ਬਜਰੇ ਦੀਆਂ ਗੱਡੀਆਂ ਲਾਉਣੇ ਹੋ। ਕਿੰਨੇ ਰੁਪਏ ਦਿਹਾੜੀ ਕਮਾਉਂਦਾ?
ਹਾਂਜੀ। ਤਿੰਨ ਸੌ ਰੁਪਏ ਦਿਹਾੜੀ ਬਣਦੀ ਹੈ ਜੀ।
ਕਿੰਨੇ ਬੱਚੇ ਆ?
ਦੋ ਬੱਚੇ ਆ ਜੀ, ਇੱਕ ਤਾਂ ਗੁੜੀਆ ਜੀ ਤਿੰਨ ਕੁ ਸਾਲ ਦੀ, ਇੱਕ ਮੁੰਡਾ ਚਾਰ ਸਾਢੇ ਚਾਰ ਸਾਲ ਦਾ ਜੀ। ਦੋ।
ਤਿੰਨ ਸਾਲ ਦੀ ਗੁੜੀਆ, ਚਾਰ ਸਾਢੇ ਚਾਰ ਸਾਲ ਦਾ ਮੁੰਡਾ। ਜੇ ਪਿਓ ਨੂੰ ਕੁਝ ਹੋ ਗਿਆ ਤਾਂ ਬੱਚੇ ਰੁਲ ਜਾਣਗੇ ਬਾਈ। ਯਾਰ, ਇਨਸਾਨੀਅਤ ਇਹ ਨਹੀਂ ਕਹਿੰਦੀ ਕਿ ਆਪਾਂ ਸੇਵਾ ਨਾ ਕਰੀਏ, ਨਹੀਂ ਕਹਿੰਦੀ। ਜਿਹੜਾ ਮੁੰਡਾ ਦਾ ਤਾਇਆ ਅੱਜ ਰੋ ਗਿਆ, ਇੱਥੇ ਆ ਕੇ ਰੋਣ ਲੱਗ ਗਿਆ ਕਿ ਸਾਡੇ ਬੱਚੇ ਦਾ ਇਲਾਜ ਕਰਾ ਦਿਓ। ਏਮਸ ਹਸਪਤਾਲ 'ਚ ਗਏ ਸੀ, ਉੱਥੋਂ ਵਾਪਸ ਭੇਜਤਾ ਕਿ ਕੋਈ ਹੱਲ ਨਹੀਂ ਹੈ, ਡਾਇਲਸਿਸ ਹੀ ਹੋਣਗੇ। ਪਰ ਡਾਇਲਸਿਸ ਕਰਾਉਣ ਵਾਸਤੇ ਵੀ ਖਰਚਾ ਚਾਹੀਦਾ ਹੈ। ਪਰਿਵਾਰ ਘਰੇ ਹੈ, ਬੱਚੇ ਘਰੇ ਹੈ, ਘਰ ਵਾਲੀ ਵਿਚਾਰੀ ਘਰੇ ਹੈ, ਪੈਸੇ ਕਿੱਥੋਂ ਲੈ ਕੇ ਆਊ? ਕਿੰਨੀ ਦੇਰ ਹੋ ਗਈ ਬੰਦੇ ਨੂੰ ਬਿਮਾਰ ਪਏ ਨੂੰ?
ਹਾਂਜੀ।
ਕਿੰਨੀ ਦੇਰ ਹੋ ਗਈ?
ਹੁਣ ਦਸ ਦਿਨ ਹੋ ਗਏ ਜੀ ਅੱਜ।
ਦਸ ਬਾਰਾਂ ਦਿਨ ਹੋ ਗਏ।
ਹਾਂਜੀ, ਦਸ ਬਾਰਾਂ ਦਿਨ ਹੋ ਗਏ ਜੀ।
ਗੁਰਦੇ ਖਰਾਬ ਹੋਏ ਪਏ?
ਗੁਰਦੇ ਖਰਾਬ ਹੋਏ ਪਏ ਜੀ।
ਡਾਕਟਰ ਨੇ ਕੀ ਕਿਹਾ?
ਡਾਕਟਰ ਨੇ ਕਿਹਾ, ਏਮਜ ਗਏ ਸੀ ਬਠਿੰਡੇ ਜੀ, ਦਵਾਈ ਦੇ ਕੇ ਵਾਪਸ ਕਰਤਾ ਜੀ।
ਕਹਿੰਦੇ ਛੁੱਟੀਆਂ ਜੀ।
ਛੁੱਟੀਆਂ ਜੀ ਕਹਿੰਦੇ ਜੀ।
ਡਾਕਟਰਾਂ ਦੀਆਂ ਛੁੱਟੀਆਂ, ਤੁਹਾਡੀਆਂ ਛੁੱਟੀਆਂ ਤੋਂ ਅਸੀਂ ਕੀ ਕਰਾਈਏ? ਸਾਡਾ ਤਾਂ ਬੰਦਾ ਮਰੀ ਜਾਂਦਾ, ਤੁਸੀਂ ਦਵਾਈ ਦੇ ਕੇ ਕਹਿ ਦਿੰਦੇ ਹੋ ਘਰੇ ਲੈ ਜਾਓ, ਛੁੱਟੀਆਂ। ਸ਼ਰਮ ਜੇ ਕੋਈ ਹੈ ਕਿਸੇ ਥਾਂ ਦੀ ਤਾਂ ਕਰ ਲੋ। ਕਿਸੇ ਦਾ ਬੱਚਾ ਮਰ ਗਿਆ ਅੱਜ, ਤੁਹਾਨੂੰ ਛੁੱਟੀਆਂ ਦੀ ਪਈ ਹੈ। ਕਹਿਣ ਲੱਗਿਆ ਮੇਰੇ ਵਰਗੇ ਨੂੰ ਮਹਿਸੂਸ ਹੁੰਦਾ ਆਪਾਂ ਕਿੱਥੇ ਤੁਰੇ ਫਿਰਦੇ ਆ, ਕਿਹੜੀ ਦੁਨੀਆ 'ਤੇ ਤੁਰੇ ਫਿਰਦੇ ਆ ਆਪਾਂ। ਉਹਨਾਂ ਦਾ ਬੱਚਾ ਅੱਜ ਘਰੇ ਮਰ ਗਿਆ ਤੇ ਤੁਸੀਂ ਕਹਿੰਦੇ ਹੋ ਵੀ ਹਸਪੀਟਲ ਤੋਂ ਘਰੇ ਵਾਪਸ ਲੈ ਜਾਓ ਪੇਸ਼ੈਂਟ ਨੂੰ, ਛੁੱਟੀਆਂ ਚੱਲੀ ਜਾਂਦੀਆਂ। ਐਂ ਕਿਹਾ ਸੀਗਾ?
ਹਾਂਜੀ, ਐਂ ਕਿਹਾ ਸੀ।
ਹੁਣ ਇਹਨਾਂ ਦੇ ਬੱਚੇ ਦਾ ਇਲਾਜ ਕਿਵੇਂ ਹੋਊਗਾ ਬਾਈ? ਇਹ ਤੁਹਾਡੇ ਸਹਾਰੇ ਹੋਣਾ ਇਲਾਜ। ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਭਰਾ ਚੱਲ ਕੇ ਆਇਆ, ਭਰਾਵਾਂ ਨੂੰ ਕਿਹਾ ਜਿੰਨੇ ਜੋਗਾ ਹਾਂ ਸੇਵਾ ਲਈ ਹਾਜ਼ਰ ਹਾਂ, ਕਿਸੇ ਗੱਲੋਂ ਨਹੀਂ ਭੱਜਦਾ, ਕਿਸੇ ਗੱਲੋਂ ਵੀ ਨਹੀਂ ਭੱਜੂਗਾ। ਮੁਕਤਸਰ ਸ਼ਹਿਰ ਦੀ ਸੇਵਾ ਲਈ ਚੌਵੀ ਘੰਟੇ ਹਾਜ਼ਰ ਰਹਿਣਾ, ਪਰ ਮੈਂ ਕਦੇ ਕਦੇ ਮਜਬੂਰ ਹੋ ਜਾਂਦਾ, ਪੇਸ਼ੈਂਟ ਹੀ ਇੰਨੇ ਆਉਂਦੇ ਆ, ਮੈਂ ਹਰ ਬੰਦੇ ਦਾ ਨਹੀਂ ਕਰ ਸਕਦਾ। ਪਰ ਫਿਰ ਵੀ ਜਿਹੜਾ ਵੀ ਆਉਂਦਾ ਖਾਲੀ ਨਹੀਂ ਮੋੜੀਦਾ, ਕਿਸੇ ਨੂੰ ਜਵਾਬ ਨਹੀਂ ਦੇਈਦਾ। ਜਿੰਨੇ ਜੋਗੇ ਹੁੰਦੇ ਜ਼ਰੂਰ ਕਰਦੇ ਆ। ਤਾਇਆ ਜੀ, ਕਿੰਨੀ ਦੇਰ ਹੋ ਗਈ? ਤੁਸੀਂ ਕੀ ਲੱਗਦੇ ਹੋ ਮੁੰਡੇ ਦੇ?
ਮੈਂ ਤਾਇਆ ਜੀ।
ਤਾਇਆ ਲੱਗਦੇ ਹੋ। ਕੀ ਕੰਮ ਕਰਦੇ ਤੁਸੀਂ?
ਅਸੀਂ ਲੇਬਰ ਦਾ ਹੀ ਕੰਮ ਕਰਦੇ ਹਾਂ, ਗੱਡੀਆਂ ਵਾਹੁੰਦੇ ਹਾਂ, ਰੇਤਾ ਬਜਰੀ ਦੀ।
ਤੁਹਾਡਾ ਭਤੀਜਾ?
ਤੇ ਹਾਂਜੀ, ਤੇ ਉਹਦਾ ਮਾਂ ਪਿਓ ਹੈ ਨਹੀਂ, ਮਾਤਾ ਵੀ ਗੁਜ਼ਰੀ ਆ ਤੇ ਪਿਓ ਵੀ ਗੁਜ਼ਰਿਆ।
ਮੁੰਡਾ ਜਿਹੜਾ ਘਰੇ ਬਿਮਾਰ ਪਿਆ, ਨਾ ਤਾਂ ਉਹਦੀ ਮਾਤਾ ਤੇ ਨਾ ਉਹਦਾ ਪਿਤਾ। ਮਾਂ ਵੀ ਛੱਡ ਕੇ ਚਲ ਗਈ ਤੇ ਪਿਓ ਵੀ ਛੱਡ ਕੇ ਚਲ ਗਿਆ। ਯਾਰੋ, ਜਿਹਦਾ ਮਾਂ ਪਿਓ ਜਾਂਦਾ ਪਤਾ ਉਹਨੂੰ ਹੁੰਦਾ, ਤੇ ਬੱਚਾ ਘਰੇ ਬਿਮਾਰ ਪਿਆ ਹੁੰਦਾ, ਇਲਾਜ ਕੌਣ ਕਰਵਾਊਗਾ? ਸਾਡੇ ਵਰਗੇ ਦੀ ਵੀ ਅੱਖਾਂ 'ਚੋਂ ਪਾਣੀ ਆਉਂਦਾ, ਸਾਡੇ ਅਸੀਂ ਵੀ ਕਦੇ ਕਦੇ ਰੋ ਪੈਂਦੇ ਆ, ਪਰ ਮਜਬੂਰ ਆ, ਕੀ ਕਰੀਏ? ਜਿੰਨੇ ਜੋਗੇ ਆ ਉਹ ਭਰਾ ਦੀ ਹੈਲਪ ਜ਼ਰੂਰ ਕਰਾਂਗੇ, ਕਿਸੇ ਗੱਲੋਂ ਨਹੀਂ ਭੱਜਾਂਗੇ। ਕੋਈ ਗੱਲ ਨਹੀਂ, ਤੁਸੀਂ ਜੇ ਮੁੰਡੇ ਦੇ ਤਾਇਆ ਜੀ ਹੋ ਤੇ ਸਾਡੇ ਵੀ ਤਾਇਆ ਜੀ ਹੋ, ਜ਼ਰੂਰ ਅਸੀਂ ਜਿੰਨੇ ਜੋਗੇ ਹਾਂ ਅਸੀਂ ਜ਼ਰੂਰ ਭਰਾ ਦੀ ਉਹਦੀ ਹੈਲਪ ਕਰਾਂਗੇ। ਤੁਸੀਂ ਉਹਨੂੰ ਹਸਪਤਾਲ ਲੈ ਕੇ ਜਾਓ, ਡਾਇਲਸਿਸ ਉਹਦੇ ਕਰਾਉਣੇ ਪੈਣਗੇ ਜੇ ਡਾਕਟਰ ਨੇ ਕਿਹਾ। ਡਾਕਟਰ ਨੇ ਕਿਹਾ ਡਾਇਲਸਿਸ ਕਰਾਉਣੇ ਪੈਣਗੇ।
ਹਾਂਜੀ, ਡਾਇਲਸਿਸ।
ਡਾਕਟਰ ਨੇ ਆਖਿਆ ਜੀ।
ਕਹਿੰਦੇ ਡਾਇਲਸਿਸ ਕਰਵਾਓ।
ਹਾਂਜੀ।
ਡਾਇਲਸਿਸ ਤੋਂ ਬਿਨਾਂ ਕੋਈ ਹੱਲ ਨਹੀਂ।
ਨਹੀਂ ਹੱਲ, ਕੋਈ ਹੱਲ ਨਹੀਂ।
ਛੋਟੇ ਛੋਟੇ ਬੱਚੇ ਆ ਘਰੇ ਵਿਚਾਰੇ ਦੇ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਦੋਸਤ ਭਰਾ ਵੀਡੀਓ ਦੇਖਦੇ ਆ?
ਅਸੀਂ ਤਾਂ ਇਹੀ ਕਹਿੰਦੇ ਇਲਾਜ ਉਹਦਾ ਵਿਚਾਰੇ ਦਾ ਹੋ ਜੇ।
ਵੀਰ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਜੀ, ਉਹਦਾ ਗਰੀਬ ਬੰਦੇ ਦਾ, ਸਾਡੇ ਭਾਂਜੇ ਦਾ ਜੀ ਇਲਾਜ ਹੋ ਜੇ, ਤੇ ਤੁਹਾਡੇ ਮੂਹਰੇ ਇਹੀ ਅਰਦਾਸ ਆ ਸਾਡੀ ਜੀ ਵੀ ਉਹ ਗਰੀਬ ਬੰਦੇ ਦਾ ਸਾਡਾ ਇਲਾਜ ਹੋ ਜੇ ਮੁੰਡੇ ਦਾ ਜੀ।
ਤੁਹਾਨੂੰ ਬਿਜਲੀ ਫ੍ਰੀ ਚਾਹੀਦੀ ਹੈ?
ਨਹੀਂ ਚਾਹੀਦੀ ਸਾਨੂੰ ਬਿਜਲੀ ਫਰੀ ਜੀ। ਸਾਨੂੰ ਕੋਈ ਇੱਥੇ ਸ਼ਹਿਰ ਦੇ ਵਿੱਚ ਕੋਈ ਹਸਪਤਾਲ ਬਣਨਾ ਚਾਹੀਦਾ ਜੀ, ਜੋ ਕਿ ਗਰੀਬ ਘਰਾਂ ਆਪਦਾ ਇਲਾਜ ਕਰਾ ਸਕੇ ਜੀ।
ਅੱਜ ਆਪਾਂ ਨੂੰ ਹਸਪਤਾਲ ਦੀ ਲੋੜ ਹੈ ਜਾਂ ਬਿਜਲੀ ਫ੍ਰੀ ਦੀ ਲੋੜ ਹੈ?
ਸਾਨੂੰ ਹਸਪਤਾਲ ਦੀ ਲੋੜ ਹੈ, ਬਿਜਲੀ ਦੀ ਕੋਈ ਲੋੜ ਨਹੀਂ ਲੋੜ ਜੀ ਕਣਕ ਦੀ।
ਜਾਂ ਕਣਕ ਦੀ ਲੋੜ ਹੈ? ਤੁਸੀਂ ਕਮਾਉਂਦੇ ਹੋ ਨਾ?
ਹਾਂਜੀ, ਕਮਾਉਣੇ ਜੀ, ਅਸੀਂ ਤਿੰਨ ਸੌ ਨਾਲ ਹੀ ਗੁਜ਼ਾਰਾ ਕਰ ਲਾਂਗੇ। ਹਸਪਤਾਲ ਸਾਨੂੰ ਜ਼ਰੂਰੀ ਚਾਹੀਦਾ ਜੀ ਸ਼ਹਿਰ ਦੇ ਵਿੱਚ ਜੀ।
ਸਾਡਾ ਬੱਚਾ ਇਸ ਵਕਤ ਬਹੁਤ ਪਰੇਸ਼ਾਨ ਹੈ।
ਬਿਜਲੀ ਦੀ ਲੋੜ ਆ ਤੁਹਾਨੂੰ?
ਨਹੀਂ ਜੀ ਲੋੜ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਗਰੀਬ ਨੂੰ ਬਚਾਓ, ਗਰੀਬ ਦੀ ਮਦਦ ਕਰੋ।
ਬਾਪੂ ਦੀਆਂ ਅੱਖਾਂ 'ਚ ਪਾਣੀ ਵੇਖੇ ਜੇ ਤਰਸ ਆਉਂਦਾ ਤਾਂ ਵੀਡੀਓ ਸ਼ੇਅਰ ਕਰ ਦਿਆ ਜੀ। ਜੇ ਤੁਹਾਨੂੰ ਲੱਗਦਾ ਹੋਇਆ ਨਾ ਕਿ ਇੱਕ ਬਾਪੂ ਆ ਕੇ ਹੱਥ ਜੋੜ ਕੇ ਮਿੰਨਤਾਂ ਕਰ ਰਿਹਾ ਕਿ ਮੇਰੇ ਭਤੀਜੇ ਨੂੰ ਬਚਾ ਲਓ, ਉਹਦਾ ਤਾਂ ਮਾਂ ਪਿਓ ਵੀ ਹੈ ਨਹੀਂ। ਵੀਡੀਓ ਨੂੰ ਸ਼ੇਅਰ ਕਰਿਓ ਜੇ, ਵੱਧ ਤੋਂ ਵੱਧ ਸਰਕਾਰੀ ਅਫਸਰਾਂ ਤੱਕ ਪਹੁੰਚ ਸਕੇ ਕਿ ਲੋਕਾਂ ਕੋਲ ਅੱਜ ਇਲਾਜ ਲਈ ਪੈਸੇ ਨਹੀਂ, ਲੋਕ ਅੱਜ ਘਰੇ ਆਪਦੇ ਮਰ ਰਹੇ ਆ। ਪਰ ਦੋਸਤੋ ਭਰਾਓ, ਜਿੰਨੇ ਜੋਗਾ ਹਾਂ ਮੈਂ ਸੇਵਾ ਲਈ ਹਾਜ਼ਰ ਹਾਂ।
ਠੀਕ ਹੈ ਜੀ, ਧੰਨਵਾਦ ਜੀ।
ਤੇ ਮੈਂ ਨਹੀਂ ਧੰਨਵਾਦ ਉਹ ਵਾਹਿਗੁਰੂ ਦਾ ਕਰਨਾ, ਸੱਚੇ ਪਾਤਸ਼ਾਹ ਦਾ ਕਰਨਾ।
ਬਾਕੀ ਆ ਦੋਸਤ ਬੈਠੇ ਇਹਨਾਂ ਦੇ ਗੱਲ ਕਰ ਲਓ। ਠੀਕ ਹੈ ਜੀ।
ਜਿੰਨੇ ਜੋਗਾ ਹੋਇਆ ਭਾਈ ਮੈਂ ਨਹੀਂ ਭੱਜਦਾ।
ਠੀਕ ਹੈ ਜੀ, ਧੰਨਵਾਦ ਜੀ। ਅਸੀਂ
ਹਾਂ, ਤੁਸੀਂ ਉਹਨੂੰ ਹਸਪਤਾਲ ਲੈ ਕੇ ਜਾਓ, ਉਹਦੇ ਡਾਇਲਸਿਸ ਕਰਵਾਓ ਤੇ ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ ਲੋਕਾਂ
ਠੀਕ ਹੈ ਜੀ। ਬਾਕੀ ਆ ਦੋਸਤ ਬੈਠੇ ਜੀ, ਇਹਨਾਂ ਨਾਲ ਗੱਲ ਕਰਾ ਦਿਓ ਜੀ।
ਕੀ ਕਹਿਣਾ ਚਾਹੋਗੇ ਵੀਰ ਜੀ?
ਇਹਦਾ ਨਹੀਂ ਇਲਾਜ ਹੋਏ ਜੀ, ਗਰੀਬ ਬੰਦਾ ਜੀ, ਮਾਂ ਪਿਓ ਹੈ ਨਹੀਂ ਜੀ ਉਹਦਾ, ਨਿੱਕੇ ਨਿੱਕੇ ਬੱਚੇ ਆ ਜੀ।
ਸਾਨੂੰ ਲਾਈਟ ਲੂਟ ਨਹੀਂ ਚਾਹੀਦੀ, ਸਾਨੂੰ ਤਿੰਨ ਸੌ ਰੁਪਏ ਗੁਜ਼ਾਰਾ ਕਰ ਲਾਂਗੇ।
ਬੋਲ ਪਾ ਤੂੰ।
ਸਾਨੂੰ ਹਸਪਤਾਲ ਚਾਹੀਦਾ ਜੀ, ਗਰੀਬਾਂ ਦੀ ਸਹਾਇਤਾ।
ਅਸੀਂ ਸਾਡੀ ਤਾਂ ਇਹੀ ਬੇਨਤੀ ਆ ਜੀ, ਉਹਦੇ ਨਿੱਕੇ ਨਿੱਕੇ ਬੱਚੇ ਆ, ਘਰੇ ਪਿਆ ਜੀ, ਕੋਈ ਕਮਾਉਣ ਵਾਲਾ ਹੈ ਨਹੀਂ ਗਾ ਅਤੇ ਨਾ ਕੋਈ ਉਹ ਲਿਆਉਣ ਵਾਲਾ ਜੀ। ਅਸੀਂ ਤਾਂ ਆਪਦੇ ਸਾਰੇ ਨਾਲ ਜਿੰਨੇ ਹੈਗੇ ਕੋਈ ਦੋ ਸੌ, ਤਿੰਨ ਸੌ, ਚਾਰ ਸੌ ਬਣਦਾ ਜੀ, ਉਹ ਅਸੀਂ ਤਾਂ ਆਪਦੇ ਇਕੱਠੇ ਕਰਦੇ ਫਿਰਦੇ ਹਾਂ ਇਲਾਜ ਵਾਸਤੇ, ਉਹਦਾ ਇਲਾਜ ਹੋ ਜੇ।
ਦਵਾਈਆਂ ਦਵਾਈ ਜਾਂਦੇ।
ਪਰਮਾਤਮਾ ਕਨੀਓ ਮਿਹਰਬਾਨੀ ਕਰਕੇ ਅਸੀਂ ਇਹੀ ਸੰਗਤ ਦੀ ਬੇਨਤੀ ਕਰਦੇ ਹਾਂ ਵੀ ਉਹਦੀ ਮਦ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਭਰਾ ਬਣ ਕੇ ਇਹ ਵੀਡੀਓ ਨੂੰ ਇਗਨੋਰ ਨਾ ਕਰਿਆ ਜੇ। ਇੱਕ ਸੇਵਾ ਬਹੁਤ ਵੱਡੀ ਸੇਵਾ ਹੈ। ਤੁਹਾਡੇ ਸਹਾਰੇ, ਤੁਹਾਡੇ ਸਾਥ ਨਾਲ, ਤੁਹਾਡੇ ਸਹਿਯੋਗ ਨਾਲ ਮੁਕਤਸਰ ਸ਼ਹਿਰ ਦੇ ਵਿੱਚ ਮਨੁੱਖਤਾ ਦੀ ਸੇਵਾ ਚੱਲ ਰਹੀ ਹੈ। ਜਿੰਨਾ ਕੁ ਹੋ ਸਕੇ ਛੋਟੇ ਭਰਾ ਦਾ ਸਾਥ ਜ਼ਰੂਰ ਦਿਆ ਕਰੋ। ਆਪਾਂ ਜਲਦੀ ਹੀ ਉਹ ਬੱਚੇ ਨੂੰ, ਬੇਟੇ ਨੂੰ, ਜਿੰਨਾ ਇਹਨਾਂ ਦਾ ਬੇਟਾ ਹੈ, ਉਹ ਭਰਾ ਨੂੰ ਹਸਪੀਟਲ ਦਾਖਲ ਕਰਾ ਕੇ ਉਹਦੇ ਡਾਇਲਸਿਸ ਕਰਾਵਾਂਗੇ ਤੇ ਉਹ ਭਰਾ ਜਲਦੀ ਹੀ ਠੀਕ ਹੋ ਕੇ ਆਪਦੇ ਬੱਚਿਆਂ ਦੇ ਘਰੇ ਜਾਵੇ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਸ਼੍ਰੀ ਮੁਕਤਸਰ ਸਾਹਿਬ।